तुझ में रब दिखता है यारा मैं क्या।
ਵਿਆਹ ਵਾਲੇ ਗੁਰਸਿੱਖ ਮੁੰਡੇ ਨੇ ਆਪਣੀ ਘਰਵਾਲੀ ਨਾਲ ਕਰਿਆ ਡਾਂਸ, ਲੋਕ ਬੋਲਣ ਲੱਗੇ ਆਹ ਕੁਝ, ਕਹਿੰਦੇ ਇਹਨੂੰ ਸ਼ਰਮ ਨਹੀਂ ਆਉਂਦੀ। ਦੋਸਤੋ, ਅਕਸਰ ਹੀ ਜਦੋਂ ਵਿਆਹ ਹੁੰਦਾ ਹੈ ਤਾਂ ਪਰਿਵਾਰ ਵੱਲੋਂ ਨਵੀਂ ਵਿਆਹੀ ਜੋੜੀ ਨੂੰ ਡੀਜੇ ਤੇ ਨਚਾਇਆ ਜਾਂਦਾ ਏ, ਪਰ ਹੁਣ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਹੋਣ ਤੋਂ ਬਾਅਦ ਵਿਆਹ ਵਾਲਾ ਮੁੰਡਾ ਆਪਣੀ ਘਰਵਾਲੀ ਨਾਲ ਨੱਚ ਰਿਹਾ ਏ। ਦੋਵੇਂ ਇੱਕ ਦੂਜੇ ਨਾਲ ਕਿੰਨੇ ਖੁਸ਼ ਦਿਖਾਈ ਦੇ ਰਹੇ ਨੇ, ਪਰ ਕੁਝ ਲੋਕ ਇਸ ਮੁੰਡੇ ਬਾਰੇ ਬਹੁਤ ਗਲਤ ਬੋਲ ਰਹੇ ਨੇ, ਕਹਿ ਰਹੇ ਨੇ ਕਿ ਕਿਉਂ ਭਰਾਵਾ ਆਪਣੀ ਬੇਇੱਜ਼ਤੀ ਆਪ ਹੀ ਕਰਾਈ ਜਾਂਦਾ ਏ, ਅਤੇ ਕੋਈ ਕਹਿ ਰਿਹਾ ਹੈ ਕਿ ਇਹ ਵੀ ਕੋਈ ਡਾਂਸ ਹੈ, ਇਸ ਨੂੰ ਸ਼ਰਮ ਨਹੀਂ ਆਉਂਦੀ। ਇਸ ਤੋਂ ਇਲਾਵਾ ਕਹਿ ਰਹੇ ਨੇ ਕਿ ਕੁੜੀ ਕੀ ਸੋਚਦੀ ਹੋਊ, ਇਹ ਕੀ ਕਰੀ ਜਾਂਦਾ ਏ। ਸੋ ਕਿਉਂ ਕੁਝ ਲੋਕ ਕਿਸੇ ਦੀ ਖੁਸ਼ੀ ਵਿੱਚ ਦਖਲ ਦਿੰਦੇ ਨੇ, ਕਿਉਂਕਿ ਹਰ ਕੋਈ ਆਪਣੀ ਖੁਸ਼ੀ ਆਪਣੇ ਅੰਦਾਜ਼ ਨਾਲ ਜ਼ਾਹਿਰ ਕਰਦਾ ਏ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।